ਹਨੇਰਾ ਹੋ ਗਿਆ ਸੀ ਭਾਈ, ਤੇ ਆਹ ਜੈਕਟ ਜੀ ਪਾ ਲਈ ਆਪਾਂ ਜਗਣ ਜੀ ਵਾਲੀ। ਹਨੇਰਾ ਕਾਫੀ ਆ ਗਿਆ ਰਾਹ ਦੇ ਵਿੱਚ। ਤੇ ਇਧਰਲੇ ਪਾਸੇ ਭਾਈ ਤੜਕੇ ਗਰਮੀ ਸੀਗੀ ਤੇ ਅੱਜ ਚੜ੍ਹਾਈ ਦੇਖੋ ਕਿਹੜੇ ਲੋਟ ਆ ਜੀ। ਉਹ ਦੇਖੋ ਸਾਹਮਣੇ ਤੋਂ ਗੱਡੀਆਂ ਆਉਂਦੀਆਂ ਤੇ ਇਧਰਲੇ ਪਾਸੋਂ ਚੜਾ ਕੇ ਲਿਆਏ ਆ।
ਤੇਰਾਂ ਨਵੰਬਰ ਦਿਨ ਹੈਗਾ ਜੀ ਅੱਜ ਵੀਰਵਾਰ ਤੇ ਸਾਲ ਦੋ ਹਜ਼ਾਰ ਪੱਚੀ। ਸਾਈਕਲ ਤੇ ਭਾਈ ਆਪਾਂ ਜਿਹੜਾ ਸਮਾਨ ਸੱਲਾ ਸੀਗਾ ਆਪਾਂ ਰਾਤ ਲਾਇਆ ਨਹੀਂ ਸੀਗਾ, ਕਿਉਂਕਿ ਜਿਹੜੇ ਮੈਟ ਮੂਟ ਸੀਗੇ ਉਹ ਸੰਦੀਪ ਵਾਲੇ ਸਾਈਕਲ ਤੇ ਸੀਗੇ, ਉਹਦੇ ਉੱਪਰੋਂ ਲਾਹ ਲੂ ਕੇ ਤੇ ਭਾਈ ਇੱਧਰ ਜੇ ਹੋ ਕੇ ਪੈ ਗਏ ਸੀਗੇ। ਪਹਿਲਾਂ ਇੱਥੇ ਸੁੱਤੇ ਸੀਗੇ ਤੇ ਇੱਥੇ ਥੋੜੀ ਜੀਆਂ ਕਣੀਆਂ ਜੀਆਂ ਆਉਣ ਲੱਗ ਗਈਆਂ ਸੀਗੀਆਂ, ਤੇ ਉਸ ਤੋਂ ਬਾਅਦ ਫਿਰ ਇੱਥੇ ਸਿੱਟ ਲਏ ਸੀ ਮੈਟ ਆ ਥੱਲੇ, ਉਹ ਉੱਪਰ ਆ ਸੀਗਾ ਸ਼ਟਰ ਜਿਹਾ, ਤੇ ਆਪਾਂ ਭਾਈ ਇੱਥੇ ਵੜ ਕੇ ਪਏ ਰਹੇ ਆ। ਤੇ ਸਾਈਕਲ ਆਪਾਂ ਉਹ ਪਰਲੀ ਸਾਈਡ ਤੇ ਲਾਤੇ ਸੀਗੇ ਵੀ ਉੱਪਰ ਮੀਂਹ ਨਾ ਪਵੇ, ਜਿਹੜਾ ਆਪਣਾ ਸਮਾਨ ਨਾ ਭਿੱਜੇ। ਤੇ ਹੁਣ ਚੱਲਦੇ ਆ ਅੱਗੇ ਵੱਲ ਨੂੰ, ਤੁਸੀਂ ਬਣੇ ਰਹੋ ਸਫ਼ਰਾਂ ਦੇ ਨਾਲ ਤੇ ਜੋ ਕੁਝ ਰਾਹ ਦੇ ਵਿੱਚ ਆਇਆ ਤੇ ਤੁਹਾਨੂੰ ਆਪਾਂ ਜ਼ਰੂਰ ਦਿਖਾਉਂਦੇ ਜਾਵਾਂਗੇ, ਕਿੱਦਾਂ ਦਾ ਰਾਹ ਹੋਊਗਾ ਤੇ ਕਿੱਦਾਂ ਦੀ ਗੱਲਬਾਤ ਹੋਊਗੀ, ਸਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਜਾਵਾਂਗੇ ਜੀ।
ਆ ਸਵੇਰ ਦੀ ਚਾਹ ਨਾਲ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਕਿਲੋਮੀਟਰ ਅਜੇ ਆਏ ਆ ਤੇ ਸਾਹਮਣੇ ਚਾਹ ਵਾਲੀ ਦੁਕਾਨ ਆ ਗਈ ਭਾਈ। ਤੇ ਸਾਰਿਆਂ ਨਾਲੋਂ ਪਹਿਲਾਂ ਚਾਹ ਪੀ ਲਈਏ ਤੇ ਉਸ ਤੋਂ ਬਾਅਦ ਜਿਹੜਾ ਅੱਗੇ ਦਾ ਆਪਾਂ ਸਫ਼ਰ ਸ਼ੁਰੂ ਕਰਾਂਗੇ। ਤੇ ਸਫ਼ਰ ਅੱਜ ਆਪਣਾ ਹੈਗਾ ਗਾ ਕੋਝੀਕੋੜੀ ਤੱਕ ਦਾ। ਕੋਝੀਕੋੜੀ ਇੱਥੇ ਕਿੰਨਾ ਕਿਲੋਮੀਟਰ ਆ ਬਿੱਟੂ?
ਸੌ ਕਿਲੋਮੀਟਰ ਦੇ ਨੇੜੇ,
ਸੌ ਕਿਲੋਮੀਟਰ ਦੇ ਨੇੜੇ ਤੇੜੇ ਆ ਕਹਿੰਦੀ ਜੀ। ਸੌ ਕਿਲੋਮੀਟਰ ਆਪਾਂ ਅੱਜ ਕੱਢਣਾ ਕੱਢਣਾਗਾ, ਕੋਝੀਕੋੜੀ ਪਹੁੰਚਣਾਗਾ। ਬਣੇ ਰਹੋ ਤੁਸੀਂ ਸਫ਼ਰਾਂ ਦੇ ਨਾਲ ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਾਹ ਦੇ ਨਾਲ ਕੋਈ ਹਲਕਾ ਫੁਲਕਾ ਖਾ ਵੀ ਲਈਏ। ਆ ਮੈਨੂੰ ਵੀ ਦੇ ਦੀ ਬੜਾ, ਆ ਨਹੀਂ ਬੜਾ, ਵੈਰੀ ਗੁੱਡ। ਪਹਿਲੇ ਪਹਿਲੇ ਦਿਨ ਤਾਂ ਵੈਸੇ ਹੀ ਲੱਗਿਆ ਸੀਗਾ, ਪਰ ਜਦੋਂ ਹੁਣ ਖਾਣ ਲੱਗ ਗਏ ਆਪਾਂ ਉਹ ਸਵਾਦ ਲੱਗਦਾ ਹੁਣ ਆਪਾਂ ਨੂੰ। ਸ਼ਹਿਰ ਆ ਗਿਆ ਜੀ ਕਚੇਰੀ ਕਕਿਆਰੂ ਤੇ ਆਪਾਂ ਪੰਦਰਾਂ ਕਿਲੋਮੀਟਰ ਜਿਹੜਾ ਦੂਰੀ ਤੇ ਲੰਘ ਆਏ ਆ। ਚਾਹ ਚੂਹ ਪੀ ਕੇ ਆਏ ਸੀਗੇ ਤੇ ਵਧੀਆ ਜਿਹੜਾ ਆਪਣਾ ਸਫ਼ਰ ਨਿਕਲ ਗਿਆ। ਤੇ ਅੱਜ ਦਾ ਜਿਹੜਾ ਟੈਂਪਰੇਚਰ ਹੈਗਾ ਇੱਥੋਂ ਦਾ ਕਚੇਰੀ ਕਕਿਆਰੂ ਦਾ, ਉਹ ਹੈਗਾ ਇਕੱਤੀ ਡਿਗਰੀ। ਤੇ ਗਰਮੀ ਤਾਂ ਇੰਨੀ ਨਹੀਂ ਲੱਗ ਰਹੀ ਕਿਉਂਕਿ ਰਾਹ ਬਹੁਤ ਸੋਹਣਾ ਗਾ, ਤੇ ਇਸ ਕਰਕੇ ਜਿਹੜਾ ਆਸੇ-ਪਾਸੇ ਦੀ ਚਹਿਲ ਪਹਿਲ ਹੈਗੀ ਉਹ ਗਰਮੀ ਲੱਗਣ ਨਹੀਂ ਦਿੰਦੀ। ਆਸੇ-ਪਾਸੇ ਦੇ ਲੋਕ ਜਿਹੜੇ ਬਲਾ ਚਲਾ ਕੇ ਲੰਘਦੇ ਆ ਤੇ ਹੌਸਲਾ ਜਿਹਾ ਮਿਲ ਜਾਂਦਾ ਇੰਨੇ ਨਾਲ।
ਤੇ ਰਾਹ ਬੜਾ ਬਈ ਸਾਫ ਸੁਥਰਾ ਹੈਗਾ। ਇੱਕੋ ਹੀ ਦਿੱਕਤ ਹੈ ਇਸ ਰਾਹ ਤੇ, ਜਿਹੜਾ ਇਹ ਰਾਹ ਇਹ ਰਾਹ 'ਚ ਚੜਾਈਆਂ ਪੈ ਜਾਂਦੀਆਂ ਨੇ, ਇਸ ਤਰ੍ਹਾਂ ਐ ਆ ਗਿਆ, ਐ ਆ ਗਿਆ, ਐ ਆ ਗਿਆ, ਐ ਆ ਗਿਆ, ਇਦਾਂ ਦੀ ਗੱਲਬਾਤ ਆ। ਤੇ ਉਹ ਫਿਰ ਜਦੋਂ ਚੜ੍ਹਦੀਆਂ ਚੜਾਈਆਂ ਫਿਰ ਉਹ ਥੋੜੀ ਔਖੀ ਲੱਗਦੀ ਆ ਤੇ ਗਰਮੀ ਵੀ ਉਦੋਂ ਲੱਗਦੀ ਹੈ। ਤੀਹ ਕਿਲੋਮੀਟਰ ਦਾ ਜਿਹੜਾ ਆਪਾਂ ਫਾਸਲਾ ਕੱਢ ਲਿਆ ਜੀ ਤੇ ਗੱਡੀ ਆ ਕੇ ਰੁਕੀ ਆਪਣੇ ਕੋਲੇ ਕੇਰਲਾ ਨੰਬਰ ਜੀ। ਤੇ ਬਾਈ ਵੀ ਕਹਿੰਦੇ, ਬਾਈ ਨਮਸਕਾਰ ਜੀ, क्या नाम है जी आपका?
नमस्कार, मेरा नाम सादिक। सादिक।
सादिक। क्या काम करते हैं जी?
मैं इधर बिजनेस करता हूँ।
इधर बिजनेस करता है। चलो चलो अच्छी बात है।
कितना साल हो गया क्या इधर?
सर हमको सात महीना हो गया जी।
सात महीना।
हाँ जी,
किधर, पंजाब से?
पंजाब से जी। सर हाँ खाना खा लिया जी।
खाना खाया? खाया।
आप आपने खाया?
हाँ मैं।
ओके ठीक है। सर मेरे को ना आप ये बताओ कि आप क्या आप केरला से हैं ना?
हाँ केरला।
आ, पूरी ऑल ओवर इंडिया में केरला माना परमाना जाता है भी, आ, आ, मतलब कि पढ़ाई बेस पे, मतलब स्टडी बेस पे।
क्या? B S.
नहीं नहीं स्टडी होता है ना, जो स्टडी पढ़ते हैं हम,
हाँ हाँ, मैं मेरा बड़ा होगा अभी मैं बिजनेस करता हूँ।
तो सबसे ज़्यादा जो पढ़ाई है वो केरला में ही है, जानते हो ना ये?
हाँ हाँ हाँ।
तो इसका कारण बता सकते हो क्यों यहाँ पे है पढ़ाई इतनी?
It's about it the it's basic culture.
Basic culture,
Sure, yeah.
इसको हिंदी में कन्वर्ट करके बता सकते हो
Actually, I'm not good in Hindi.
Ji?
Uh, actually, I'm saying that uh, हमारा बेसिक कल्चर है ना, ये है वो तो we are we are focusing on education, so that's why here we we are in good literacy rate, so that that's
अच्छा ji, okay okay ठीक है जी।
okay. ठीक है, आपका नाम क्या है?
आ, आ, मेरा नाम हरपाल सिंह है जी।
हरपाल सिंह। आपका कोई इंस्टा इंस्टा आईडी कुछ है?
इंस्टा आईडी है, फेसबुक फेसबुक है जी।
हाँ, आपके पास कितना आदमी है?
हम तीन आदमी हैं जी।
तीन आदमी।
जी
सब खाना खाया?
हाँ जी हाँ जी, सब खाना खाया जी। Fail Banda के नाम से है जी, F A I L
A I L
space B A N D A, वो ऊपर आ गया, बी वो ऊपर आ गया, Fail Banda
Fail Banda. ठीक है, इसमें कुछ अपडेशंस नहीं है ना?
नहीं है, नहीं रील में निकालो रील।
स्टोरी में है। ठीक है ठीक है। Maybe cyclist, I am also doing cycling.
अच्छा आप भी साइकिलिस्ट हो जी, ठीक है,
मैं actually I am doing last for last five years doing for last five I am doing cycling.
okay five year Okay. अब छोड़ दिया?
नहीं नहीं, अभी भी है।
अभी भी है?
हाँ, मैं अपडेट अपग्रेड किया मेरा साइकिल।
अच्छा ट्रैक करते हो?
हाँ, ट्रैक नहीं, एमेचर पैशनेटली साइकिलिंग।
ट्रैक ट्रैक
Daily base cycle?
Daily basis, daily I'm doing cycling.
कितना kilometre?
Daily twenty-five to thirty kilometers.
Twenty five kilometre.
Uh, weekend mein uh, about one hundred, eighty to one hundred weekend. Sunday na, Sunday mein.
Cycle चलाना अच्छी बात है, फिटनेस बनी रहती है।
No, cycling is very uh, cycling is very good for our mental health and physical health.
हाँ। Ji ji ji
Yeah, actually, I, I'm getting too many benefits while doing I'm while doing cycling.
Ji.
Uh, so it's very good for health.
Okay, thank you sir, thank you. इतना कीमती समय देने के लिए बहुत धन्यवाद जी। ਤੇ ਬਾਈ ਕਹਿੰਦਾ ਭਾਈ ਆਪਾਂ ਜਿਹੜੀ ਗੱਲ ਆਪਣੇ ਜ਼ਿਹਨ ਦੇ ਵਿੱਚ ਸੀਗੀ ਵੀ ਪੁੱਛਣੀ ਆਪਾਂ ਕਿਸੇ ਨੂੰ ਗੱਲ ਹਨਾ, ਇਹ ਵੀ ਇੱਥੇ ਇੰਨੀ ਪੜ੍ਹਾਈ ਕਿਉਂ ਹੁੰਦੀ ਆ। ਕਹਿੰਦੇ ਬਾਈ ਜਿਵੇਂ ਪੀੜ੍ਹੀ ਦਰ ਪੀੜ੍ਹੀ ਆਪਣੇ ਗੱਲਬਾਤ ਚੱਲਦੀ ਹੁੰਦੀ ਆ ਨਾ, ਇੱਥੋਂ ਦਾ ਕਲਚਰ ਹੀ ਆ। ਕਹਿੰਦਾ ਵੀ ਜਿਵੇਂ ਇੱਕ ਬੰਦਾ ਕੋਈ ਪੜ੍ਹਿਆ ਲਿਖਿਆ, ਉਹਨੂੰ ਦੇਖ ਕੇ ਦੂਜਾ ਬੰਦਾ ਵੀ ਕਹਿੰਦੇ ਭਾਈ ਮੈਂ ਵੀ ਇਹਦੇ ਵਰਗਾ ਬਣਨਾ, ਮੈਂ ਵੀ ਇਹਦੇ ਵਰਗਾ ਪੜ੍ਹਾ ਲਿਖਾਂ। ਕਹਿੰਦਾ ਇੱਥੇ ਕਲਚਰ ਹੀ ਆ ਇਦਾਂ ਦਾ ਪੜ੍ਹ ਪੜ੍ਹਨ ਲਿਖਣ ਵਾਲਾ। ਤੇ ਬਾਈ ਵੀ ਸਾਈਕਲਿਸਟ ਸੀਗਾ ਤੇ ਬਾਹਲੀ ਅੰਗਰੇਜ਼ੀ ਆਪਾਂ ਨੂੰ ਸਮਝ ਨਹੀਂ ਆਈ। ਬਾਈ ਕਹਿੰਦਾ ਮੈਂ ਵੀ ਸਾਈਕਲ ਉੱਤੇ ਡੇਲੀ ਗੇੜਾ ਜਿਹਾ ਕੱਢਦਾ ਹੁੰਦਾ, ਕਹਿੰਦਾ ਸੰਡੇ ਨੂੰ ਥੋੜਾ ਜ਼ਿਆਦਾ ਕੱਢ ਲੈਣਾ, ਕਹਿੰਦਾ ਉਹ ਆਪਣਾ ਡੇਲੀ ਦਾ ਗੇੜਾ ਹੁੰਦਾ ਕਹਿੰਦਾ ਪੱਚੀ ਤੋਂ ਤੀਹ ਕਿਲੋਮੀਟਰ ਦਾ। ਤੇ ਹੁਣ ਸ਼ਹਿਰ ਨਹੀਂ ਮੁੱਕਿਆ ਬਾਈ, ਪਤਾ ਨਹੀਂ ਕਿੰਨੇ ਕੁ ਸ਼ਹਿਰ ਲੰਘ ਗਏ ਆ ਤੇ ਸ਼ਹਿਰ ਸਾਰੇ ਨਾਲ ਨਾਲ ਹੀ ਆ ਜਾਂਦੇ ਆ। ਕੋਈ ਖੁੱਲਾ ਜਿਹਾ ਥਾਂ ਹੋਵੇ ਪੰਜ ਦਸ ਮਿੰਟ ਜਿਹੜਾ ਬਹਿ ਜਾਈਏ ਤੇ ਠੰਡੀ ਜਿਹੀ ਹਵਾ ਲੱਗ ਜੇ ਕੋਈ। ਤੇ ਗਰਮੀ ਵਾਲਾ ਪਾਰਾ ਜਿਹੜਾ ਟਾਈਮ ਤੋਂ ਲੈ ਕੇ ਟਾਈਮ ਵਧੀ ਜਾਂਦਾ ਹੈਗਾ। ਇਕੱਤੀ ਦੇ ਤਾਪਮਾਨ ਤੇ ਚੱਲੇ ਸੀਗੇ ਤੇ ਹੁਣ ਤੇਤੀ ਦਾ ਤਾਪਮਾਨ ਹੋ ਗਿਆ ਤੇ ਗਰਮੀ ਹੋਰ ਵੀ ਵਧੀ ਜਾਂਦੀ ਹੈ ਇੱਧਰ। ਤੇ ਉੱਤੋਂ ਭਾਈ ਇਹ ਪੁਲ ਆ ਜਾਂਦੇ ਆ, ਚੜਾਈਆਂ ਆ ਜਾਂਦੀਆਂ, ਅੱਧਾ ਥੋੜਾ ਜਿਹਾ ਇਹ ਮਾਹੌਲ ਖਰਾਬ ਕਰ ਦਿੰਦੀਆਂ ਨੇ। ਥੋੜੇ ਦੂਰ ਆਏ ਸੀਗੇ ਤੇ ਬਿੱਟੂ ਬਾਈ ਅੱਗੇ ਦੁੱਧ ਤੇ ਸੇਬ ਕੇਲੇ ਲਈ ਜਾਂਦਾ ਸੀ, ਕਹਿੰਦੇ ਗਰਮੀ ਬਹੁਤ ਜ਼ਿਆਦਾ, ਭੋਰਾ ਠੰਡ ਪੈ ਜੂ ਅੰਦਰ। ਵਧੀਆ ਬਾਈ એનર્ਜੀ ਜੀ ਮਿਲ ਜਾਂਦੀ ਹੈ ਇਹਨਾਂ ਚੀਜ਼ਾਂ ਨਾਲ, ਨਹੀਂ ਤਾਂ ਇਡਲੀ ਡੋਸਾ ਖਾ ਖਾ ਕੇ ਤੇ ਚਾਹ ਪੀ ਪੀ ਆਪਣਾ ਢਿੱਡ ਮੱਚਿਆ ਪਿਆ ਗਾ।
ਜ਼ਰੂਰੀ ਆ ਫਿਰ, ਸਾਰਾ ਦਿਨ ਜਦੋਂ ਮਿਹਨਤ ਕਰਨੀ ਆ।
ਜ਼ਰੂਰੀ ਆ ਖਾਣਾ ਪੀਣਾ ਤਾਂ, ਵਧੀਆ ਖਾਣਾ ਪੀਣਾ ਗਾ ਤੇ ਅੰਦਰ ਸਰੀਰ ਨੂੰ ਵੀ ਪਤਾ ਲੱਗਦਾ ਗਾ ਵੀ ਭਾਈ ਵੀ ਕੋਈ ਚੀਜ਼ ਅੰਦਰ ਗਈ ਆ।
ਬਿਲਕੁਲ ਜੀ, ਚਾਹ ਤੇ ਨਹੀਂ ਚੱਲ ਪਈ ਚੱਲ।
ਤੇ ਇਧਰਲੇ ਪਾਸੇ ਆਪਾਂ ਨੂੰ ਭਰਾ ਮਿਲਿਆ ਇੱਕ ਹੋਰ। ਬਾਈ ਜੀ ਨਮਸਕਾਰ ਜੀ, क्या नाम है जी आपका?
नमस्कार। Jimshad, Jimshad, Jimshad Hussain.
दिमशाद,
Hussain.
मुस्लिम?
Yeah, Muslim.
सलाम वालेकुम।
वालेकुम।
वालेकुम सलाम।
हिंदू, सिख, सब लोग एक ही है यार, इसमें क्या है,
अ, ये कौन? ये बिल्कुल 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 जी, सब एक है।
सब है, सब इंसान है,
बंदे अ, रब ने इंसान बनाया है,
इंसान है भाई, रब ने क्या इंसान है, सब लोग इंसान है।
इंसान ने जातें बनाई हैं, सभी लोग इंसान हैं। तो
तो सब वो लोग डाल दिया है, मतलब हिंदू है, मुसलमान है, तो क्या है।
बिल्कुल, ये कौन सा एरिया है ब्रो?
ये मलप्पुरम डिस्ट्रिक्ट है, मलप्पुरम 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 मलप्पुरम
मलमपुरा डिस्ट्रिक्ट, मालापुरम, मालापुरम। तो ये डिस्ट्रिक्ट है पूरा ये?
ये मलप्पुरम डिस्ट्रिक्ट है। आप लोग त्रिशूर क्रॉस किया, त्रिशूर के बाद इधर मलप्पुरम आ गया, इस तरफ पालाकाड है, ठीक है।
ठीक है ठीक है जी।
इधर जाके तो फिर कैलिकट, कैलिकट जाएगा, मतलब Kozhikode. So from there you can eat good food.
यहाँ से कोझिकोड कितना है?
Kozhikode इधर से कम से कम फोर्टी फोर्टी फाइव किलोमीटर होएगा, फोर्टी फाइव किलोमीटर।
Forty five kilometre
आप बिरयानी खाते हैं, बिरयानी खाएंगे तो उधर से आके खाओ, बिरयानी अच्छा मिलेगा।
ना। बस अभी ये फ्रूट ले लिए, ये खाएंगे। हाँ हाँ, बहुत धन्यवाद।
मैं आप आप साइकिल से जा रहे हैं उसलिए मैं देखा।
ठीक है, बहुत धन्यवाद जी।
Anyway happy journey, संभाल के जाओ, ठीक है।
Okay sir, thank you thank you. ਤੇ ਇਦਾਂ ਦੇ ਵੀਰ ਭਰਾ ਮਿਲ ਜਾਂਦੇ ਗਰਮੀ ਦੇ ਵਿੱਚ, ਤੇ ਗਰਮੀ ਫਿਰ ਭਾਈ ਆਪਾਂ ਲੱਗਦੀ ਨਹੀਂ ਆਪਾਂ ਨੂੰ, ਕਿਉਂਕਿ ਹੌਸਲਾ ਮਿਲ ਜਾਂਦਾ ਹੈਗਾ। ਤੇ ਹੁਣ ਲਿਆ ਪਹਿਲਾਂ ਕੱਢ ਸੇਬ, ਆ ਲਓ, ਰੱਖ ਇੱਥੇ, ਕਰਾਂ
ਮੇਰਾ ਨਾ ਕੁੱਟਣਾ ਦੀ।
ਕਰਾਂ ਮੂੰਹ ਤੇ ਫਿਰ ਮੈਂ। ਤੇ ਸੇਬ ਕੇਲੇ ਖਾ ਲਈਏ ਭਾਈ ਤੇ ਦੁੱਧ ਪੀ ਲਈਏ, ਫਿਰ ਆਪਾਂ ਚੱਲਦੇ ਆਂ ਗਾਹਾਂ ਵੱਲ ਨੂੰ। ਕਹਿੰਦੇ ਕੋਝੀਕੋਡ ਇੱਥੋਂ ਪੰਤਾਲੀ ਕਿਲੋਮੀਟਰ ਰਹਿ ਗਿਆ ਬਾਈ ਕਹਿੰਦਾ। ਆਪਾਂ ਯਾਰ ਗਰਮੀ ਦੇ ਵਿੱਚ ਵਾਹਵਾ ਖਿੱਚ ਲਿਆਏ ਆ ਨਾ ਸਾਈਕਲ, ਹਨਾ?
ਹਾਂਜੀ।
ਤਾਂ ਹੀ ਤਾਂ ਗਲਾ ਥੋੜਾ ਜਿਹਾ ਨੀਵਾਂ ਹੋ ਗਿਆ ਹੈਗਾ। ਪੰਤਾਲੀ ਤੋਂ ਸੰਤਾਲੀ ਕਿਲੋਮੀਟਰ ਦੀ ਦੂਰੀ ਕੱਢ ਕੇ ਆਪਾਂ ਤੇ ਪਹੁੰਚ ਗਏ ਆਪਾਂ ਕੁੱਤੀਪੁਰਮ ਸ਼ਹਿਰ ਦੇ ਵਿੱਚ। ਤੇ ਕੁੱਤੀਪੁਰਮ ਸ਼ਹਿਰ ਨੂੰ ਮੱਲਪੁਰਮ ਜ਼ਿਲ੍ਹਾ ਪੈ ਜਾਂਦਾ ਹੈਗਾ। ਤੇ ਹੁਣ ਆਪਾਂ ਇਸ ਟਾਈਮ ਬਿਲਕੁਲ ਪੁਰਾਣੇ ਪੁਲ ਦੇ ਉੱਪਰ ਖੜੇ ਆ, ਜਿਹੜਾ ਸਭ ਤੋਂ ਪੁਰਾਣਾ ਪੁਲ ਹੈ ਇੱਥੋਂ ਦਾ, ਕੁੱਤੀਪੁਰਮ ਦਾ। ਇਹਦਾ ਨਾਮ ਹੀ ਕੁੱਤੀਪੁਰਮ ਓਲਡ ਬ੍ਰਿਜ ਆ। ਤੇ ਇਹਨੂੰ ਅੱਜ ਬਣੇ ਨੂੰ ਸੱਤਰ ਸਾਲ ਹੋ ਗਿਆ ਜੀ। ਉੱਨੀ ਸੌ ਤਰਵੰਜਾ ਦੇ ਵਿੱਚ ਇੱਥੇ ਬਣਿਆ ਗਿਆ ਸੀਗਾ ਇਹ। ਤੇ ਜਿਹੜਾ ਇਹ ਥੱਲੋਂ ਦੀ ਦਰਿਆ ਲੰਘਦਾ, ਇਹਦਾ ਨਾਮ ਹੈਗਾ ਜੀ ਭਾਰਤ ਪੂਜਾ ਦਰਿਆ, ਤੇ ਨੀਲਾ ਰਿਵਰ ਵੀ ਇਹਨੂੰ ਕਹਿ ਦਿੰਦੇ ਆ। ਇਹਦੇ ਉੱਪਰ ਦੀ ਇਹ ਪੁਲ ਲੰਘਦਾ ਹੈਗਾ। ਸੁਣਿਆ ਜਾਂਦਾ ਹੈਗਾ ਇਹ ਉੱਤਰੀ ਭਾਰਤ ਤੇ ਦੱਖਣੀ ਭਾਰਤ ਨੂੰ ਜੋੜਨ ਵਾਲਾ ਇੱਕ ਮੁੱਖ ਰਾਹ ਸੀਗਾ ਉਦੋਂ, ਤੇ ਅੱਜ ਵੀ ਇਹ ਉਹਨਾਂ ਦੇ ਇੰਜੀਨੀਅਰਾਂ ਦੀ ਇੱਕ ਮੁੱਖ ਨਿਸ਼ਾਨੀ ਹੈਗੀ ਆ।
ਤੇ ਸਥਾਨ ਹੈਗਾ ਇਹ ਕੁੱਤੀਪੁਰਮ ਤੇ ਜ਼ਿਲ੍ਹਾ ਮੱਲਪੁਰਮ। ਤੇ ਬਣੇ ਨੂੰ ਭਾਈ ਇਹਨੂੰ ਸੱਤਰ ਸਾਲ ਹੋ ਗਏ ਤੇ ਉੱਨੀ ਸੌ ਤਰਵੰਜਾ ਦੇ ਵਿੱਚ ਇਹ ਬਣਿਆ ਹੋਇਆ ਸੀਗਾ। ਤੇ ਹੁਣ ਚੱਲਦੇ ਆਪਾਂ ਅੱਗੇ ਵੱਲ ਨੂੰ। ਤੇ ਕੋਝੀਕੋਡ ਆਪਣੇ ਤੋਂ ਸਾਰਾ ਰਹਿ ਗਿਆ ਹੋਊਗਾ ਪੰਤਾਲੀ ਕਿਲੋਮੀਟਰ ਜਾਂ ਚਾਲੀ ਕਿਲੋਮੀਟਰ, ਬਸ ਇੰਨਾ ਕੁ ਰਹਿ ਗਿਆਗਾ। ਤੇ ਚੜ੍ਹ ਤਾਂ ਗਏ ਆ ਬਈ ਆਪਾਂ ਹਾਈਵੇ ਰੋਡ ਤੇ, ਤੇ ਪਰ ਪਾਣੀ ਦੀ ਕਟੌਤੀ ਅੱਜ ਫੇਰ ਹੈਗੀ ਆ। ਜਿੱਥੋਂ ਆਪਾਂ ਚੱਲੇ ਸੀਗੇ ਉੱਥੋਂ ਆਪਾਂ ਪਾਣੀ ਦੀ ਬੋਤਲ ਭਰੀ ਸੀ ਤੇ ਹੁਣ ਆਪਾਂ ਨੂੰ ਕੋਈ ਰਾਹ ਦੇ ਵਿੱਚ ਪੰਪ ਆਇਆਗਾ ਤੇ ਇੱਥੋਂ ਪਾਣੀ ਪੂਣੀ ਭਰਦੇ ਆ ਤੇ ਪੀਂਦੇ ਆ ਤੇ ਦਸ ਪੰਦਰਾਂ ਮਿੰਟ ਆਰਾਮ ਕਰ ਲਾਂਗੇ। ਪਹਿਲਾਂ ਭਾਈ ਗਰਮੀ ਨੇ ਮੱਤ ਮਾਰ ਲਈ ਸੀ ਤੇ ਹੁਣ ਚੜਾਈਆਂ ਨੇ ਮੱਤ ਮਾਰ ਲਈ ਆ। ਤੇ ਚੜ੍ਹਦੇ ਚੜ੍ਹਦੇ ਚੜਾਈਆਂ ਬਈ ਮਸਾਂ ਹੀ ਆਪਾਂ ਜਿਹੜਾ ਕੋਝੀਕੋਡ ਆਪਣੇ ਕੋਲ ਰਹਿ ਗਿਆ ਪੈਂਤੀ ਕਿਲੋਮੀਟਰ। ਤੇ ਸਾਹਮਣੇ ਇੱਕ ਦੁਕਾਨ ਆਈ ਸੀਗੀ ਮੂਸਾ ਦੇ ਨਾਮ ਤੋਂ, ਉਹਨਾਂ ਦੀ ਭਾਸ਼ਾ ਦੇ ਵਿੱਚ ਮੂਸਾ ਲਿਖਿਆ ਹੋਇਆ ਹੈਗਾ। ਤੇ ਇਹਨਾਂ ਤੋਂ ਭਾਈ ਆਪਾਂ ਚਾਹ ਪੀਤੀ ਆ ਤੇ ਬੰਦੇ ਵੀ ਬਹੁਤ ਵਧੀਆ ਨੇ। ਇਹਨਾਂ ਦਾ ਵੀ ਚੈਨਲ ਸੀਗਾ ਇੱਕ YouTube ਤੇ, ਤੇ ਉਹਨਾਂ ਨੇ ਆਪਣਾ ਵੀ ਇੰਟਰਵਿਊ ਲਿਆ ਗਾ। ਤੇ ਆਹ ਕਾਊਂਟਰ ਵੀ ਬਹੁਤ ਸੋਹਣਾ ਬਣਾਇਆ ਹੋਇਆ ਹੈਗਾ। ਤੇ ਆਪਾਂ ਕਾਫੀ ਪੀ ਲਈ ਇਹਨਾਂ ਕੋਲੋਂ ਤੇ ਹੁਣ ਬਾਈ ਨਾਲ ਆਪਾਂ ਗੱਲਬਾਤ ਕਰ ਲਈਏ। Hello sir, क्या नाम है जी?
okay, मैं मेरा नाम अब्दू मूसा बोलते हैं हम।
मूसा बोलते हैं जी।
हाँ, मूसा।
एक मूसे वाला हमारे भी था, जानते हो आप सिद्धू मूसे वाला?
किधर? <laughs> मेरा नाम अब्दू है, लेकिन मैं ब्रांडिंग के लिए सोशल मीडिया में मूसा, मूसा समोसा, मेरा मेन बिजनेस समोसा है।
अब्दुल है। जी जी,
बाद में कोकोनट डेसर्ट है, बाद में बि- बिस्किट, केक, ऐसे मॉडल है। अभी तो केरला में ओल्ड केरला फ्रांचाइजी डालते हैं, वो एक लाख तक, दस लाख तक फ्रांचाइजी मॉडल है हमारा।
अच्छा, आपका मूसा स्टोर आप फ्रेंचाइजी देते हो?
हाँ, एक स्टोर एक, हाँ, फ्रांचाइजी हम देते हैं किसी किसी एक लाख तक।
अच्छा, तो चलो अच्छा काम काज चलना चाहिए जी।
ओके, आपका आपका पूरा जीत आएगा।
ठीक है, बहुत धन्यवाद, बहुत धन्यवाद। कभी पंजाब आना तो मिलेंगे जरूर जी।
ओके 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 ओके, धन्यवाद।
ठीक है जी, ਓਕੇ ਸਰ। ਨੰਨੀ ਇਹਨਾਂ ਦੇ ਭਾਈ ਧੰਨਵਾਦ ਚ ਨੰਨੀ ਕਹਿੰਦੇ ਆ। Okay sir. ਤੇ ਚੱਲੀਏ ਭਾਈ, ਆਪਾਂ ਨੂੰ ਵੀ ਹਨੇਰਾ ਹੋ ਗਿਆ ਹੁਣੇ, ਰਹਿਣ ਵਾਸਤੇ ਆਪਾਂ ਥਾਂ ਵੀ ਲੱਭਣੀ ਆ। ਹਨੇਰਾ ਹੋ ਗਿਆ ਸੀ ਭਾਈ ਤੇ ਆਹ ਜੈਕਟ ਜੀ ਪਾ ਲਈ ਆਪਾਂ ਜਗਨ ਜੀ ਵਾਲੀ। ਹਨੇਰਾ ਕਾਫੀ ਆ ਗਿਆ ਰਾਹ ਦੇ ਵਿੱਚ। ਤੇ ਇਧਰਲੇ ਪਾਸੇ ਭਾਈ ਤੜਕੇ ਗਰਮੀ ਸੀਗੀ ਤੇ ਅੱਜ ਚੜਾਈ ਦੇਖੋ ਕਿਹੜੇ ਲੋਟ ਆ ਜੀ। ਉਹ ਦੇਖੋ ਸਾਹਮਣੇ ਤੋਂ ਗੱਡੀਆਂ ਆਉਂਦੀਆਂ ਤੇ ਇਧਰਲੇ ਪਾਸੇ ਚੜਾ ਕੇ ਲਿਆਏ ਆ।
ਔਖਾ ਹੋ ਗਿਆ ਕੰਮ ਜੀ। ਤੇ ਜਿਹੜਾ ਹੈਗਾ ਕੋਝੀਕੋਡ ਆਪਣਾ ਰਹਿ ਗਿਆ ਇੱਥੋਂ ਤੀਹ ਕਿਲੋਮੀਟਰ, ਪੰਜ ਕਿਲੋਮੀਟਰ ਹੀ ਅਜੇ ਆਏ ਆ, ਉਹਦੇ ਵਿੱਚੋਂ ਵੀ ਤਿੰਨ ਕਿਲੋਮੀਟਰ ਦੀ ਢਲਾਣ ਆ ਗਈ ਸੀ ਤੇ ਦੋ ਕਿਲੋਮੀਟਰ ਦੀ ਜਿਹੜੀ ਭਾਈ ਆਹ ਚੜ੍ਹਾਈ ਨੱਕ ਰਗੜਵਾ ਤੇ ਚੜ੍ਹਾਈ ਨੇ ਤਾਂ। ਚਲੋ ਬਸ ਇਦੂ ਗਾਹਾਂ ਭਾਈ ਰੋਡ ਚੜ੍ਹ ਜਾਂਗੇ ਆਪਣਾ, ਉਹੀ ਛਿਆਸਠ ਰੋਡ, ਛਿਆਹਠ ਰੋਡ ਚੜ੍ਹ ਜਾਂਗੇ ਐਨ ਐਚ। ਤੇ ਉਸ ਤੇ ਭਾਈ ਮਾੜੀ ਮੋਟੀ ਚੜ੍ਹਾਈ ਹੈਗੀ ਆ, ਮਾੜੀ ਮੋਟੀ ਤਾਂ ਕਿਉਂ ਜ਼ਿਆਦਾ ਹੀ ਆ ਜੀ। ਤੇ ਚਲੋ ਕੋਈ ਗੱਲ ਨਹੀਂ, ਰਾਹ ਹੈਗਾ ਵਧੀਆ, ਉਹ ਖੁੱਲ੍ਹਾ ਚੌੜਾ, ਤੇ ਉੱਥੇ ਜਲਦੀ ਪਹੁੰਚ ਜਾਂਗੇ ਆਪਾਂ। ਤੇ ਅੱਜ ਫਿਰ ਕੋਝੀਕੋਡ ਹੀ ਜਾ ਕੇ ਰੋਕਾਂਗੇ ਤੇ ਉੱਥੇ ਹੀ ਆਪਣਾ ਜਿਹੜਾ ਪ੍ਰਬੰਧ ਪਾਣੀ ਹੈਗਾ ਉਹ ਉੱਥੇ ਹੀ ਹੋਊਗਾ। ਤੇ ਹਜੇ ਜਾ ਕੇ ਥਾਂ ਵੀ ਲੱਭਣੀ ਆ ਭਾਈ ਰਹਿਣ ਵਾਸਤੇ, ਰਾਤ ਤਾਂ ਕੋਈ ਕਿਸੇ ਪੰਪ ਪੰਪ ਵਾਲੇ ਬਾਈ ਨਾਲ ਗੱਲ ਕਰ ਲਾਂਗੇ। ਤੇ ਇੱਥੋਂ ਹਿੱਲਣ ਦਾ ਜੀਅ ਨਹੀਂ ਕਰਦਾ, ਜਿਹੜੇ ਹਿਸਾਬ ਨਾਲ ਸਾਹਮਣੇ ਤੋਂ ਗੱਡੀਆਂ ਆਈ ਜਾਂਦੀਆਂ ਪੂਰੀ ਤੇਜ਼, ਜਾਣਾ ਤਾਂ ਪੈਣਾ ਹੀ ਆ ਜੀ। ਤੇ ਇਧਰਲੇ ਪਾਸੇ ਭਾਈ ਜਮਾਂ ਪਹਿਲਾ ਲੋਹ ਲਾ ਰੱਖਿਆ ਗਾ, ਇਧਰਲੇ ਪਾਸੇ ਵੀ ਆ ਮਸਾਂ ਹੀ ਚੜ੍ਹਦਾ ਪਹਿਲੇ ਲੋਹ ਤੇ ਵੀ। ਪਰ ਐਂ ਤਾਂ ਭਾਈ ਪੰਜਾਬ ਵਾਲੇ ਆ, ਰੋਟੀਆਂ ਖਾਧੀਆਂ ਹੋਈਆਂ ਇਹਨਾਂ ਨੂੰ, ਕਿਹੜੇ ਚੌਲ ਖਾਧੇ ਹੋਏ ਆਪਾਂ।
ਬੂਟੇ ਜੇ ਪਾ ਲਿਆ।
ਖੜ ਗਿਆ ਜੀ, ਖੜ ਗਿਆ ਇੱਧਰ ਸੇਵਕ ਦੇ ਪੱਟ ਫੁੱਲ ਗਏ ਉਧਰ ਵਿੱਚ। ਲੈ ਲਿਆ ਜੀ, ਲੈ ਲਿਆ, ਖਿੱਚ ਲਿਆ ਕੰਮ ਨੂੰ। ਮਾੜੀ ਜਿਹੀ ਚੜ੍ਹਾਈ ਚੜਾਉਣੇ ਆ ਤੇ ਭਾਈ ਮੁੜਕਾ ਤਰੇਲ ਵਾਂਗੂ ਚੋਣ ਲੱਗ ਜਾਂਦਾ ਮੂੰਹ ਤੋਂ। ਆ ਕੇ ਇੱਕ ਹੋਰ ਸ਼ਹਿਰ ਆਇਆ ਜੀ, ਕੋਟਕ ਕਲ, ਇਧਰਲੇ ਪਾਸੇ ਕੋਚੀਕੋਡ ਪੜੀ ਕਲ ਇਸ ਸ਼ਹਿਰ ਦਾ ਨਾਮ ਹੈਗਾ ਜੀ। ਤੇ ਇਸ ਇੱਥੇ ਵਾਹਵਾ ਚਹਿਲ ਪਹਿਲ ਹੈਗੀ ਆ, ਆਸੇ ਪਾਸੇ ਜਿਹੜੇ ਪੂਰੀਆਂ ਦੁਕਾਨਾਂ ਖੁੱਲੀਆਂ ਹੋਈਆਂ ਨੇ ਤੇ ਸਾਧਨ ਵੀ ਪੂਰੇ ਆ। ਬਸ ਐਂ ਆਸੇ ਪਾਸੇ ਸਾਧਨ ਚੱਲਦੇ ਹੋਣ ਤੇ ਆਸੇ ਪਾਸੇ ਪੂਰੀ ਰੌਣਕ ਹੋਵੇ, ਫਿਰ ਤਾਂ ਨਹੀਂ ਪਤਾ ਲੱਗਦਾ ਵੀ ਸਾਈਕਲ ਚਲਾਈ ਜਾਂਦੇ ਆ। ਜਦੋਂ ਸੁੰਨਾ ਜਿਹਾ ਰਾਹ ਜਾਂਦਾਗਾ ਉਦੋਂ ਲੱਗਦਾ ਭਾਈ ਵੀ ਰੋਕ ਲਈਏ ਇਸੇ ਪਾਸੇ ਤੇ ਬਸ ਪੈ ਜਾਈਏ ਕਿਸੇ ਪਾਸੇ। ਆਹ ਤਾਂ ਮਾਹੌਲ ਠੀਕ ਆ ਜੀ।
ਤੇ ਉਹ ਸਾਹਮਣੇ ਮੇਨ ਰੋਡ ਆ ਗਿਆ ਜੀ, ਨੈਸ਼ਨਲ ਹਾਈਵੇ ਛਿਆਹਠ, ਜਿਹੜਾ ਆਪਾਂ ਨੂੰ ਕੋਝੀਕੋਡ ਤੱਕ ਲੈ ਕੇ ਜਾਊਗਾ। ਤੇ ਪਹਿਲਾਂ ਆਪਾਂ ਇਸੇ ਤੇ ਆਈ ਜਾਂਦੇ ਸੀਗੇ ਤੇ ਵਿੱਚ ਦੀ ਆਪਾਂ ਰਾਹ ਭਟਕ ਗਏ ਸੀਗੇ, ਸ਼ਹਿਰੋਂ ਸ਼ਹਿਰੀ ਹੋ ਗਏ ਸੀਗੇ ਆਪਾਂ। ਤੇ ਹੁਣ ਉਹੀ ਸਾਹਮਣੇ ਵਾਲਾ ਰੋਡ ਆ ਗਿਆ ਭਾਈ, ਤੇ ਸਿੱਧਾ ਉਹ ਸਾਹਮਣੇ ਲਿਖਿਆ ਹੋਇਆ ਜੀ ਕੋਝੀਕੋਡ। ਆ ਜੀ ਇਧਰਲੇ ਪਾਸੇ ਭਾਈ ਰੋਡ ਦੇ ਉੱਪਰ ਹੀ ਪੈਟਰੋਲ ਪੰਪ ਆਇਆ ਹੈਗਾ। ਤੇ ਆਪਾਂ ਮੇਨ ਰੋਡ ਤੇ ਨਹੀਂ ਚੜੇ, ਜਿਹੜੇ ਰੋਡ ਦੇ ਨਾਲ ਇੱਕ ਛੋਟੀ ਸੜਕ ਹੁੰਦੀ ਆ, ਆਪਾਂ ਉਹ ਤੇ ਚਾਈ ਜਾਂਦੇ ਆ। ਤੇ ਇਹਦੇ ਉੱਪਰ ਭਾਈ ਚੜਾਈਆਂ ਬਹੁਤ ਨੇ, ਬਿਲਕੁਲ ਸਿੱਧੀ ਚੜਾਈ ਆ ਜਾਂਦੀ ਹੈ ਇਹਤੇ ਆ, ਨਵਾਈ ਵੀ ਆ ਤੇ ਚੜਾਈ ਵੀ ਆ। ਇਹਦੇ ਨਾਲੋਂ ਅਜੇ ਜਿਹੜੇ ਘੱਟ ਚੜਾਈਆਂ ਨੇ ਉੱਥੇ ਲੜਲੀ ਸੜਕ ਤੇ ਆ ਜੀ, ਜਿਹੜੀ ਮੇਨ ਰੋਡ ਆ ਆਹ ਵਾਲੀ। ਇਹਦੇ ਜੇ ਚੜਾਈ ਘੱਟ ਪੈਂਦੀ ਆ, ਤੇ ਚੜਾਈ ਪੈਂਦੀ ਆ ਤੇ ਫਿਰ ਲੇਅਰ ਲੋਟ ਪੈਂਦੀ ਆ, ਪਰ ਇਹ ਸਿੱਧੀ ਚੜਾਈ ਨਹੀਂ ਆਉਂਦੀ, ਜਿਹੜੇ ਇਸ ਲੋਟ ਚੜਾਈ ਆ ਜਾਂਦੀ ਆ। ਤੇ ਆਪਾਂ ਇਧਰੋਂ ਪਾਣੀ ਪੂਣੀ ਪੀ ਲਈਏ ਤੇ ਫਿਰ ਮੇਨ ਰੋਡ ਤੇ ਚੜਾਵਾਂਗੇ ਜੀ ਆਪਾਂ ਗੱਡੀ। ਆਹ ਚੜ ਗਿਆ ਜੀ ਆਪਾਂ ਮੇਨ ਰੋਡ ਤੇ, ਤੇ ਹੁਣ ਢਲਾਣ ਹੀ ਆਊਗੀ ਸਾਰੀ ਜੀ। ਸਾਹਮਣੇ ਢਲਾਣ ਹੀ ਆ, ਗਾਹਾਂ ਚੜਾਈ ਵੀ ਆਊਗੀ, ਐ ਨਹੀਂ ਵੀ ਸਾਰੀ ਢਲਾਣ ਹੀ ਆਊਗੀ। ਇਸ ਰੋਡ ਦਾ ਭਾਈ ਇਹ ਫਾਇਦਾ ਹੈਗਾ ਵੀ ਲਾਈਟਾਂ ਲੱਗੀਆਂ ਹੋਈਆਂ ਨੇ, ਨਵਾਂ ਰੋਡ ਬਣਿਆ ਹੋਇਆ ਹੈਗਾ। ਤੇ ਉਹ ਸਾਹਮਣੇ ਭਾਈ ਚੜਾਈ ਵੀ ਦਿਖਾਈ ਦੇਈ ਜਾਂਦੀ ਆ ਵੀ ਸਿੱਧੀ ਚੜਾਈ ਆ ਜਮਾਂ। ਅੱਜ ਜਿੰਨੀਆਂ ਚੜਾਈਆਂ ਕਿਸੇ ਪਾਸੇ ਨਹੀਂ ਚੜਾਈਆਂ ਜੀ। ਰੀਠਾ ਸਾਹਿਬ ਗਏ ਸੀ, ਰੀਠਾ ਸਾਹਿਬ ਵੀ ਇੰਨਾ ਦੁਖੀ ਨਹੀਂ ਹੋਏ ਸੀਗੇ ਆਪਾਂ ਜਿੰਨਾ ਇਸ ਕੇਰਲਾ ਦੇ ਵਿੱਚ ਹੋ ਗਈਆਂ, ਕਿਉਂਕਿ ਸਿੱਧੀਆਂ ਸਿੱਧੀਆਂ ਚੜਾਈਆਂ ਨੇ ਬਿਲਕੁਲ। ਇੱਕ ਗਰਮੀ ਹੁੰਦੀ ਆ ਤੇ ਇੱਕ ਚੜਾਈਆਂ ਹੁੰਦੀਆਂ ਨੇ, ਮੱਤ ਮਾਰ ਲੈਂਦੀਆਂ ਬੰਦੇ ਦੀ ਜੀ। ਪਹੁੰਚ ਗਏ ਸੀ ਬਾਈ ਆਪਾਂ ਕੋਝੀਕੋਡ, ਤੇ ਰਹਿਣ ਵਾਸਤੇ ਜਿਹੜੀ ਆਪਾਂ ਨੂੰ ਜਗ੍ਹਾ ਨਹੀਂ ਮਿਲ ਰਹੀ ਸੀਗੀ। ਤੇ ਜਗ੍ਹਾ ਭਾਲਦੇ ਭਾਲਦੇ ਭਾਈ ਕੋਝੀਕੋਡ ਤੋਂ ਆਪਾਂ ਸੱਤ ਤੋਂ ਅੱਠ ਕਿਲੋਮੀਟਰ ਅੱਗੇ ਆ ਗਏ ਹਾਂ। ਤੇ ਹੁਣ ਸਵੇਰੇ ਦੇਖਦੇ ਆ ਭਾਈ ਆਪਾਂ ਨੂੰ ਪਿੱਛੇ ਮੁੜਨਾ ਪਊ ਜਾਂ ਕਿਵੇਂ, ਕੀ ਗੱਲਬਾਤ ਆ ਹਨਾ। ਵੈਸੇ ਕੋਝੀਕੋਡ ਦੇ ਵਿੱਚ ਦੇਖਣ ਵਾਲਾ ਤਾਂ ਜਿਹੜਾ ਕੁਝ ਖਾਸ ਹੈ ਨਹੀਂਗਾ, ਤੇ ਇੱਕ ਇਕੱਲੀ ਬੀਚ ਹੀ ਆ ਉੱਥੇ ਦੇਖਣ ਵਾਲੀ। ਤੇ ਬੀਚਾਂ ਤੁਹਾਨੂੰ ਪਤਾ ਆਪਾਂ ਦਿਖਾ ਹੀ ਦਿੱਤੀਆਂ ਵਾਧੂ। ਤੇ ਦੇਖਾਂਗੇ ਸਵੇਰੇ ਆਪਾਂ ਨੂੰ ਠੀਕ ਲੱਗਿਆ ਤਾਂ ਪਿੱਛੇ ਮੁੜ ਜਾਂਗੇ, ਤੇ ਨਹੀਂ ਤਾਂ ਫਿਰ ਭਾਈ ਆਪਾਂ ਉਹਦਾ ਜਿਹੜਾ ਅਗਲਾ ਸਫ਼ਰ ਸ਼ੁਰੂ ਕਰਾਂਗੇ ਗੋਆ ਵਾਲਾ। ਤੇ ਤੁਹਾਨੂੰ ਪਤਾ ਆਪਾਂ ਹੁਣ ਗੋਆ ਜਾਣਾਗਾ।
ਤੇ ਰਹਿਣ ਵਾਲਾ ਅੱਜ ਮੁਸ਼ਕਲ ਹੀ ਹੋਇਆ ਭਾਈ ਕੰਮ। ਤੇ ਰਹਿਣ ਵਾਲਾ ਭਾਈ ਆਪਾਂ ਇੱਧਰ ਇੱਧਰ ਅੱਜ ਤੰਬੂ ਲਾ ਲਿਆ ਜਮਾਂ ਰੋਡ ਦੇ ਵਿਚਾਲੇ ਕਰਕੇ, ਸੱਚ ਰੋਡ ਦੇ ਫੁੱਟਪਾਥ ਤੇ ਜੀ। ਤੇ ਇੱਧਰ ਗਲਤ ਹੈ ਵੈਸੇ ਆਪਣਾ ਟੈਂਟ ਲਾਉਣਾ। ਤੇ ਦੇਖਦੇ ਹਾਂ ਭਾਈ ਇੱਥੇ ਵੀਡੀਓ ਕੱਟ ਵੱਢ ਕਰ ਲੈਂਦੇ ਹਾਂ, ਤੇ ਬਾਕੀ ਨਹੀਂ ਤਾਂ ਫਿਰ ਇੱਧਰਲੇ ਪਾਸੇ ਥਾਂ ਹੈਗੀ ਆ ਜੀ, ਆਹ ਵਾਲੀ ਜੀ। ਤੇ ਇੱਧਰਲੇ ਪਾਸੇ ਰੋੜੇ ਜੇ ਪਏ ਆ, ਤਾਂ ਕਰਕੇ ਮੈਂ ਕਿਹਾ ਚੁੱਭਣਗੇ, ਤੇ ਚਲੋ ਕੋਈ ਗੱਲ ਨਹੀਂ, ਇੱਕ ਰਾਤ ਕੱਢ ਲਾਂਗੇ ਨਾ ਔਖੀ ਸੌਖੀ। ਤੇ ਟੈਂਟ ਆਪਾਂ ਉੱਧਰ ਹੀ ਲਾਵਾਂਗੇ ਜੀ, ਆਹ ਰੋਡ ਦੇ ਕੋਨੇ ਤੇ ਤਾਂ ਕਾਹਨੂੰ ਲਾਉਣਾ ਗਾ। ਤੇ ਅੱਜ ਭਾਈ ਸੱਚ ਆਪਣੇ ਸਾਈਕਲ ਸਫ਼ਰ ਨੂੰ ਪੂਰੇ ਸੱਤ ਮਹੀਨੇ ਹੋ ਗਏ ਆ। ਸੱਤ ਮਹੀਨੇ ਅੱਜ ਨਹੀਂ, ਤੇ ਸੱਤ ਮਹੀਨੇ ਤਾਂ ਕੱਲ੍ਹ ਹੀ ਹੋ ਗਏ ਸੀਗੇ। ਤੇ ਅੱਜ ਭਾਈ ਯਾਦ ਆਇਆ ਵੀ ਭਾਈ ਸੱਤ ਮਹੀਨੇ ਹੋ ਗਏ ਆਪਾਂ ਨੂੰ। ਤੇ ਬੜਾ ਵਧੀਆ ਆਪਣਾ ਜਿਹੜਾ ਐਕਸਪੀਰੀਅੰਸ ਰਿਹਾ, ਬੜਾ ਵਧੀਆ ਤਜਰਬਾ ਸੀਗਾ ਆਪਣਾ ਸੱਤ ਮਹੀਨਿਆਂ ਦਾ। ਹਰੇਕ ਸਟੇਟ ਦੇ ਵਿੱਚੋਂ ਲੰਘਦੇ ਆਏ ਆ ਤੇ ਹਰੇਕ ਕਲਚਰ ਨੂੰ ਦੇਖਦੇ ਆਏ ਆ, ਰਹਿਣਾ ਸਹਿਣਾ ਦੇਖਦੇ ਆਏ ਆ, ਤੇ ਉਹਨਾਂ ਦਾ ਜਿਹੜਾ ਖਾਣਾ ਪੀਣਾ ਦੇਖਦੇ ਆਏ ਆ, ਤੇ ਵੱਖੋ ਵੱਖਰੀਆਂ ਜਿਹੜੀਆਂ ਭਾਸ਼ਾ ਸੀਗੀਆਂ ਸਾਰੀਆਂ ਭਾਈ ਆਪਾਂ ਦੇਖਦੇ ਆਏ ਆ। ਤੇ ਵਧੀਆ ਲੱਗਿਆ ਜੀ ਆਪਣਾ ਸਫ਼ਰ ਜਿਹੜਾ ਸੱਤ ਮਹੀਨੇ ਦਾ ਸਫ਼ਰ ਸੀਗਾ। ਤੇ ਸਫ਼ਰ ਦੇ ਨਾਲ ਆ ਭਾਈ ਤਿੰਨ ਜਣੇ ਚੱਲੇ ਸੀਗੇ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਆਪਾਂ ਨੂੰ ਮਹੀਨੇ ਕੇ ਪਿੱਛੋਂ ਨਿਸ਼ੂ ਬਾਈ ਮਿਲਿਆ ਸੀਗਾ। ਤੇ ਛੇ ਕੁ ਮਹੀਨੇ ਦਾ ਸਫ਼ਰ ਜਿਹੜਾ ਬਾਈ ਨਿਸ਼ੂ ਨਾਲ ਵੀ ਆਪਾਂ ਹੋਇਆਗਾ। ਤੇ ਤੇ ਚਾਰੇ ਭਰਾਵਾਂ ਦਾ ਜਿਹੜਾ ਸਫ਼ਰ ਬਹੁਤ ਵਧੀਆ ਨਿਕਲਿਆ। ਤੇ ਪਤਾ ਲੱਗਦਾ ਰਿਹਾ ਵੀ ਭਾਈ ਇਸ ਸਟੇਟ ਦੇ ਵਿੱਚ ਇੱਦਾਂ ਦੇ ਬੰਦੇ ਆ, ਇਹਨਾਂ ਦਾ ਇਹ ਖਾਣਾ ਪੀਣਾ ਹੁੰਦਾ ਗਾ, ਇੱਦਾਂ ਹੀ ਰਹਿੰਦੇ ਆ, ਇਹ ਸਾਰਾ ਕੁਝ ਭਾਈ ਆਪਾਂ ਨੂੰ ਪਤਾ ਲੱਗ ਗਿਆ ਹਨਾ। ਨਹੀਂ ਤਾਂ ਆਪਣੇ ਵੀ ਘਰੇ ਬੈਠੇ ਆਪਾਂ ਕਹਿ ਦਿੰਦੇ ਭਾਈ ਉਹ ਉਹ ਸਟੇਟ ਤਾਂ ਆਏ ਆ, ਉਹ ਸਟੇਟ ਤਾਂ ਆਏ ਆ, ਪਰ ਇੱਦਾਂ ਨਹੀਂ ਹੁੰਦਾ। ਤੇ ਘੁੰਮੇ ਫਿਰੇ ਆ ਤਾਂ ਆਪਾਂ ਨੂੰ ਭਾਈ ਪਤਾ ਲੱਗਿਆ ਗਾ ਵੀ ਕੋਈ ਸਟੇਟ ਮਾੜਾ ਨਹੀਂ ਆ। ਜੇ ਆਪਾਂ ਆਪ ਮਾੜੇ ਨਹੀਂ ਆ ਤੇ ਆਪਣੇ ਵਾਸਤੇ ਸਟੇਟ ਵੀ ਮਾੜਾ ਨਹੀਂ ਆ। ਜੇ ਆਪਾਂ ਆਪ ਮਾੜੇ ਆ ਤੇ ਆਪਣੇ ਵਾਸਤੇ ਭਾਈ ਆਪਣਾ ਗਵਾਂਢੀ ਵੀ ਮਾੜਾ ਹੈ ਨਾ। ਚੱਲ ਦੂਰ ਵਾਲੇ ਤਾਂ ਮਾੜੇ ਹੋਣੇ ਹੀ ਹੋਣੇ ਆ, ਨੇੜੇ ਵਾਲਾ ਵੀ ਮਾੜਾ ਹੀ ਹੋਊਗਾ। ਤੇ ਬਸ ਇਹੀ ਕਹਿਣਾ ਚਾਹਾਂਗਾ ਬਾਈ ਵੀ ਜਦੋਂ ਵੀ ਟਾਈਮ ਲੱਗਿਆ ਨਾ, ਪਰ ਟਾਈਮ ਤਾਂ ਕਿਹੜਾ ਲੱਗਦਾ ਅੱਜ ਕੱਲ੍ਹ ਭਾਈ ਇੰਨੀਆਂ ਜ਼ਿੰਮੇਵਾਰੀਆਂ ਦੇ ਵਿੱਚ ਹੈ ਨਾ। ਤੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਟਾਈਮ ਕੱਢ ਕੇ ਭਾਈ ਜ਼ਰੂਰ ਇੱਕ ਵਾਰੀ ਬਾਹਰ ਗੇੜਾ ਮਾਰਿਆ ਕਰੋ ਹੈ ਨਾ। ਤੇ ਬਾਹਰ ਰੱਬ ਨੇ ਦੁਨੀਆ ਬਣਾਈ ਆ, ਦੇਖਣ ਵਾਸਤੇ ਬਣਾਈ ਆ, ਤੇ ਜ਼ਰੂਰ ਤੁਸੀਂ ਉਸ ਦੁਨੀਆ ਨੂੰ ਦੇਖੋ, ਬਹੁਤ ਜਿਹੜੀ ਰੰਗ ਭਰੀ ਦੁਨੀਆ ਗੀ। ਤੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਿਹੜੇ ਇੰਨੇ ਵਧੀਆ ਲੋਕ ਵੱਸਦੇ ਆ, ਤੇ ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖਿਓ ਜਾ ਕੇ ਜੀ। ਤੇ ਅੱਜ ਦੀ ਵੀਡੀਓ ਆਪਣੀ ਇੱਥੇ ਹੀ ਸਮਾਪਤੀ ਵੱਲ ਵੱਧਦੀ ਆ। ਤੇ ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਆ ਜੀ। ਤੇ ਮਿਲਦੇ ਆ ਕੱਲ੍ਹ ਨੂੰ ਫਿਰ ਇੱਦਾਂ ਹੀ ਨਵੇਂ ਸਫ਼ਰ ਤੇ ਨਵੀਂ ਸਵੇਰ ਤੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।